ਇਨਸਪੈਕਟਰ ਹਰਜੋਤ ਸਿੰਘ ਹੈ ਮੁਖ ਅਫਸਰ थाना ਸੇਵਲਾਈਨ ਬਟਿੰਡਾ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਟਿੰਡਾ ਮੈਡਮ ਅਮਨੀਤ ਕੁੰਡਲ ਆਈਪੀਐਸ ਜਿਹਦੇ ਸਖਤ ਦਿਸ਼ਾ ਨਿਰਦੇਸ਼ ਹੈ ਵੀ ਜੋ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਜੁਧ ਨਸ਼ਾ ਵਿਰੋਧ ਚਲਾਈ ਗਈ ਹੈ ਉਸ ਤਹਿਤ ਜੋ ਵੀ ਵਿਅਕਤੀ ਜਿਹੜਾ ਨਸ਼ਾ ਤਸਕਰੀ ਚ ਇਨਵੋਲਵ ਆ ਉਹਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ ਜਿਸ ਤਹਿਤ ਜਿਹੜਾ ਕੱਲ ਏਐਸਏ ਕੁਲਵਿੰਦਰ ਸਿੰਘ ਵੱਲੋਂ ਦਰਾਨੇ ਗਸ਼ਤ ਦੋ ਵਿਅਕਤੀ ਇੱਕ ਸ਼ਮਸ਼ੀਰ ਸਿੰਘ ਐਲੀਅਸ ਹਨੀ ਅਤੇ ਦੀਪਕੇਲियस ਦੀਪੂ ਵਾਸੀ ਤੋਬਿਆਨਾ ਬਸਤੀ ਨੂੰ ਐਪ੍ਰੀਹੈਂਡ ਕਰਕੇ ਉਹਨਾਂ ਪਾਸੋਂ ਕਰੀਬ ਜਿਹੜੀ 13 14 ਗ੍ਰਾਮ ਦੇ ਕਰੀਬ ਜਿਹੜੀ ਹੈਰਨ ਰਿਕਵਰ ਕੀਤੀ ਗਈ ਸੀ ਜਿਸ ਤੇ ਮੁਕੱਦਮਾ ਨੰਬਰ 143 ਥਾਣਾ ਸਿਵਲ ਲਾਈਨ ਦਰਜਿਸਟਰ ਕਰਕੇ ਪੂਰੀ ਤਫ਼ਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਸ਼ਮਸ਼ੇਰ ਐਲੀਅਸ ਹਨੀ ਹੈ ਤੇ ਪਹਿਲਾਂ ਵੀ ਜਿਹੜਾ ਹੈਗੇ ਆ ਹੈਰਨ ਦੇ ਜਿਹੜੇ ਪਰਚੇ ਦਰਜ ਹੈਗੇ ਆ ਤੇ ਇਹਨਾਂ ਦੇ ਜਿਹੜਾ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤੇ ਰਿਮਾਂਡ ਅਸਰ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆ ਕੇ ਬੈਕਵਰਡ ਫਾਰਵਰਡ ਲਿੰਕ ਤੇ ਵਰਕ ਕਰਕੇ ਤੇ ਉਹਨਾਂ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ